Ayodhya ਵਿੱਚ ਭਗਵਾਨ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੀਆਂ ਸਾਰੀਆਂ ਤਿਆਰੀਆਂ ਲਗਭਗ ਪੂਰੀਆਂ ਕਰ ਲਈਆਂ ਗਈਆਂ ਨੇ। ਆਉਣ ਵਾਲੀ 22 ਜਨਵਰੀ ਨੂੰ ਭਗਵਾਨ ਰਾਮ ਆਪਣੇ ਨਵੇਂ ਬਣੇ ਭਵਨ ਵਿੱਚ ਵਿਰਾਜਣ ਵਾਲੇ ਨੇ। ਇਸ ਦਰਮਿਆਨ ਯੋਗੀ ਸਰਕਾਰ ਨੇ ਅਹਿਮ ਫੈਸਲਾ ਲਿਆ। ਯੋਗੀ ਸਰਕਾਰ ਰਾਮ ਭਗਤਾਂ ਤੇ ਸੈਲਾਨੀਆਂ ਨੂੰ ਹੈਲੀਕਾਪਟਰ ਤੋਂ ਅਯੋਧਿਆ ਧਾਮ ਦੇ ਦਰਸ਼ਨ ਕਰਾਏਗੀ। ਯੋਗੀ ਸਰਕਾਰ ਸੂਬੇ ਦੇ 6 ਜ਼ਿਲ੍ਹਿਆਂ ਤੋਂ ਹੈਲੀਕਾਪਟਰ ਸੇਵਾ ਉਪਲਬਧ ਕਰਵਾਉਣ ਜਾ ਰਹੀ ਹੈ। ਇਸ ਦੀ ਸ਼ੁਰੂਆਤ ਲਖਨਊ ਤੋਂ ਕੀਤੀ ਜਾਵੇਗੀ। ਰਾਮ ਭਗਤਾਂ ਤੇ ਸੈਲਾਨੀਆਂ ਨੂੰ ਹੈਲੀਕਾਪਟਰ ਸੇਵਾ ਗੋਰਖਪੁਰ, ਵਾਰਾਣਸੀ, ਲਖਨਊ, ਪ੍ਰਯਾਗਰਾਜ, ਮਥੁਰਾ ਤੇ ਆਗਰਾ ਤੋਂ ਮਿਲੇਗੀ। ਯੋਗੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਯੋਗੀ ਸਰਕਾਰ ਸੂਬੇ ਦੇ ਕਈ ਸ਼ਹਿਰਾਂ ਤੋਂ ਹੈਲੀਕਾਪਟਰ ਸੇਵਾ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ। ਸਰਕਾਰ ਨੇ ਇਸ ਦੀ ਜ਼ਿੰਮੇਵਾਰੀ ਸੈਰ ਸਪਾਟਾ ਵਿਭਾਗ ਨੂੰ ਦਿੱਤੀ ਹੈ। ਇਸ ਸਹੂਲਤ ਲਈ ਸ਼ਰਧਾਲੂਆਂ ਨੂੰ ਪਹਿਲਾਂ ਤੋਂ ਬੁਕਿੰਗ ਕਰਾਉਣੀ ਹੋਵੇਗੀ। ਇਸ ਹਵਾਈ ਸਫ਼ਰ ਦਾ ਅਧਿਕਤਮ ਸਮਾਂ 15 ਮਿੰਟ, ਜਦੋਂ ਕਿ ਪ੍ਰਤੀ ਯਾਤਰੀ ਕਿਰਾਇਆ 3539 ਰੁਪਏ ਤੈਅ ਕੀਤਾ ਗਿਆ ਹੈ। ਇਸ ਸਹੂਲਤ ਜ਼ਰੀਏ ਇੱਕ ਸਮੇਂ ਹਵਾਈ ਸਫ਼ਰ ਦਾ ਮਜ਼ਾ ਪੰਜ ਸ਼ਰਧਾਲੂ ਚੁੱਕ ਸਕਣਗੇ ਅਤੇ ਆਪਣੇ ਨਾਲ 5 ਕਿਲੋਗ੍ਰਾਮ ਤੱਕ ਸਮਾਨ ਲਿਜਾ ਸਕਣਗੇ। ਇਸ ਤੋਂ ਇਲਾਵਾ ਸ਼ਰਧਾਲੂ ਗੋਰਖਪੁਰ ਤੋਂ ਅਯੋਧਿਆ ਧਾਮ ਲਈ ਹੈਲੀਕਾਪਟਰ ਤੋਂ ਉਡਾਨ ਭਰ ਸਕਣਗੇ। ਇਹ ਦੂਰੀ 126 ਕਿਲੋਮੀਟਰ ਦੀ ਹੋਵੇਗੀ, ਜਿਸ ਨੂੰ 40 ਮਿੰਟ ਵਿੱਚ ਪੂਰਾ ਕੀਤਾ ਜਾਵੇਗਾ। ਇਸ ਲਈ ਪ੍ਰਤੀ ਸ਼ਰਧਾਲੂ ਕਿਰਾਇਆ 11,327 ਰੁਪਏ ਤੈਅ ਕੀਤਾ ਗਿਆ ਹੈ। ਅਯੋਧਿਆ ਵਿੱਚ ਰਾਮ ਭਗਤਾਂ ਨੂੰ ਉਡਾਨ ਭਰਨ ਲਈ ਸਰਯੂ ਕਿਨਾਰੇ ਸਥਿਤ ਟੂਰਿਜ਼ਮ ਗੈਸਟ ਹਾਊਸ ਕੋਲ ਬਣੇ ਹੈਲੀਪੈਡ ਤੇ ਪਹੁੰਚਣਾ ਹੋਵੇਗਾ। ਇੱਥੋਂ ਹੀ ਹੈਲੀਕਾਪਟਰ ਉਡਾਨ ਭਰੇਗਾ। ਸੈਰ ਸਪਾਟਾ ਵਿਭਾਗ ਦੇ ਡਾਇਰੈਕਟਰ ਪ੍ਰਖਰ ਮਿਸ਼ਰਾ ਨੇ ਦੱਸਿਆ ਕਿ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੀ ਇੱਛਾ ਮੁਤਾਬਕ ਪਹਿਲੇ ਪੜਾਅ ਵਿੱਚ ਰਾਜਧਾਨੀ ਲਖਨਊ ਸਣੇ 6 ਧਾਰਮਿਕ ਥਾਵਾਂ ਤੋਂ ਹੈਲੀਕਾਪਟਰ ਸੇਵਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਮੰਗ ਮੁਤਾਬਕ ਇਸ ਸੇਵਾ ਦਾ ਵਿਸਤਾਰ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਸ਼ਰਧਾਲੂ ਵਾਰਾਣਸੀ ਦੇ ਨਮੋ ਘਾਟ ਤੋਂ ਹੈਲੀਕਾਪਟਰ ਦੀ ਸੇਵਾ ਦਾ ਫਾਇਦਾ ਲੈ ਸਕਣਗੇ। ਇਹ ਦੂਰੀ 160 ਕਿਲੋਮੀਟਰ ਦੀ ਹੋਵੇਗੀ ਤੇ ਇਸ ਨੂੰ 55 ਮਿੰਟ ਵਿੱਚ ਪੂਰਾ ਕੀਤਾ ਜਾਵੇਗਾ। ਇਸ ਲਈ ਸ਼ਰਧਾਲੂਆਂ ਕੋਲੋਂ ਕਿਰਾਇਆ 14,159 ਰੁਪਏ ਤੈਅ ਕੀਤਾ ਗਿਆ ਹੈ। ਇਸੇ ਤਰ੍ਹਾਂ ਸ਼ਰਧਾਲੂ ਲਖਨਊ ਤੋਂ ਰਾਮਾਬਾਈ ਤੋਂ ਹੈਲੀਕਾਪਟਰ ਦੀ ਸੇਵਾ ਦਾ ਲਾਭ ਲੈ ਸਕਣਗੇ। ਇਹ ਦੂਰੀ 132 ਕਿਲੋਮੀਟਰ ਦੀ ਹੋਵੇਗੀ, ਜਿਸ ਨੂੰ 45 ਮਿੰਟ ਵਿੱਚ ਪੂਰਾ ਕੀਤਾ ਜਾਵੇਗਾ। ਇਸ ਲਈ ਪ੍ਰਤੀ ਸ਼ਰਧਾਲੂ ਕਿਰਾਇਆ 14,159 ਰੁਪਏ ਤੈਅ ਕੀਤਾ ਗਿਆ ਹੈ। ਪ੍ਰਯਾਗਰਾਜ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਟੂਰਿਜ਼ਮ ਗੈਸਟ ਹਾਊਸ ਕੋਲ ਬਣੇ ਹੈਲੀਪੈਡ ਤੋਂ ਹੈਲੀਕਾਪਟਰ ਦੀ ਸੇਵਾ ਮਿਲੇਗੀ। ਇਹ ਦੂਰੀ 157 ਕਿਲੋਮੀਟਰ ਦੀ ਹੈ, ਜਿਸ ਨੂੰ 50 ਮਿੰਟ ਵਿੱਚ ਪੂਰਾ ਕੀਤਾ ਜਾਵੇਗਾ। ਇਸ ਲਈ ਕਿਰਾਇਆ 14,159 ਰੱਖਿਆ ਗਿਆ ਹੈ। ਮਥੁਰਾ ਦੇ ਵਾਰਾਣਸੀ ਸਥਿਤ ਗੋਵਰਧਨ ਪਰਿਕਰਮਾ ਕੋਲ ਬਣੇ ਹੈਲੀਪੈਡ ਤੇ ਆਗਰਾ ਵਿੱਚ ਆਗਰਾ ਐਕਸਪ੍ਰੈਸ ਦੇ ਕੋਲ ਬਣੇ ਹੈਲੀਪੈਡ ਤੋਂ ਸੇਵਾ ਦਾ ਲਾਭ ਲਿਆ ਜਾ ਸਕੇਗਾ। ਇਹ ਦੂਰੀ ਕ੍ਰਮਵਾਰ 456 ਕਿਲੋਮੀਟਰ ਤੇ 440 ਕਿਲੋਮੀਟਰ ਦੀ ਹੈ, ਜਿਸ ਨੂੰ 135 ਮਿੰਟ ਵਿੱਚ ਪੂਰਾ ਕੀਤਾ ਜਾਵੇਗਾ। ਇਸ ਲਈ ਪ੍ਰਤੀ ਸ਼ਰਧਾਲੂ ਕਿਰਾਇਆ 35,339 ਤੈਅ ਕੀਤਾ ਗਿਆ ਹੈ। ਸੂਬੇ ਦੇ 6 ਜ਼ਿਲ੍ਹਿਆਂ ਤੋਂ ਹੈਲੀਕਾਪਟਰ ਸੇਵਾ ਦਾ ਤੈਅ ਕਿਰਾਇਆ ਵਨ ਵੇ ਹੈ, ਯਾਨੀ ਸ਼ਰਧਾਲੂਆਂ ਨੂੰ ਅਯੋਧਿਆ ਧਾਮ ਤੋਂ ਵਾਪਸ ਆਪਣੇ ਘਰ ਤੱਕ ਪਹੁੰਚਣ ਲਈ ਦੁਬਾਰਾ ਕਿਰਾਇਆ ਦੇਣਾ ਹੋਵੇਗਾ।